ਕਿੱਥੋਂ ਆਏ ਤੁਸੀਂ ਪਹਿਲਾਂ?
ਨਹੀਂ, ਮੇਰੀ ਫੋਟੋ ਨਾ ਖਿੱਚੀ।
ਫੋਟੋ ਨਹੀਂ, ਪਹਿਲਾਂ ਦੱਸੋ ਨਾ ਕਿੱਥੋਂ ਆਏ ਹੋ ਤੁਸੀਂ, ਕਿਹੜਾ ਪਿੰਡ ਹੈਗਾ ਆਪਣਾ? ਇਹ ਮੰਜੇ ਤੁਹਾਡੇ ਨੇ?
ਹਾਂ, ਉੱਦਾਂ ਦਿੱਤੇ ਕਿਸੇ ਨੂੰ।
ਕਿੰਨੇ ਦਿੱਤੇ ਤੁਹਾਨੂੰ?
ਵੇ ਭਰਾਵਾ, ਮੇਰੀ ਫੋਟੋ ਨਾ ਖਿੱਚੀ।
ਨਹੀਂ, ਨਹੀਂ, ਕਿੱਥੋਂ ਆਏ ਹੋ ਤੁਸੀਂ? ਪਹਿਲਾਂ ਪਿੰਡ ਦੱਸੋ।
ਹਾਂ।
ਪਿੰਡ ਦੱਸੋ ਕਿੱਥੋਂ?
ਨਹੀਂ, ਮੇਰੀ ਫੋਟੋ ਨਾ ਖਿੱਚ ਇਹਨੂੰ ਕਹਿ।
ਫੋਟੋ ਨਹੀਂ, ਇਹ ਮੰਜੇ ਤੁਸੀਂ ਦੋ ਦੋ ਲੈ ਕੇ ਜਾ ਰਹੇ ਹੋ।
ਨਹੀਂ, ਮੇਰਾ ਇੱਕੋ ਆ ਕੱਲੀ ਦਾ, ਮੈਂ ਦੋ ਕਿਤੋਂ।
ਓਏ ਛੋਟੇ, ਇੱਧਰ ਆ, ਓਏ ਇੱਧਰ ਆ। ਕਿਹੜਾ ਪਿੰਡ ਆ? ਕਿੱਥੋਂ ਆਏ ਹੋ? ਕਿੱਥੋਂ ਆਏ ਹੋ? ਕਿੱਥੋਂ ਆਏ? ਇੱਧਰ ਆ।
ਸਾਡਾ ਰੁੜ ਗਿਆ, ਕਮਰਾ ਰੁੜ ਗਿਆ ਸਾਡਾ ਸਾਰਾ।
ਭਾਈ, ਇੱਧਰ ਗੱਲ ਸੁਣੋ। ਕਿਹੜਾ ਪਿੰਡ?
ਤਾਰਾਗੜ੍ਹ ਭਾਜੀ।
ਤਾਰਾਗੜ੍ਹ ਤੋਂ ਆਏ।
ਆਹੋ। ਭਾਜੀ, ਆਹ ਦੇਖੋ।
ਕਿਸੇ ਨੇ ਬੁਲਾਇਆ ਤੁਹਾਨੂੰ ਇੱਥੇ ਭਾਈ? ਕਿਸੇ ਨੇ ਬੁਲਾਇਆ ਤੁਹਾਨੂੰ? ਇਹ ਤੁਹਾਨੂੰ ਪਤਾ ਹੈ, ਇਹ ਹਾਲਾਤ ਦੇਖੇ ਤੁਸੀਂ ਲੋਕਾਂ ਦੇ?
ਹਾਂਜੀ, ਪਤਾ ਸਾਨੂੰ।
ਦੇਖੇ?
ਪਤਾ ਕੋਈ।
ਇੱਧਰ ਲੋਕ ਸਾਰੇ ਰੜਾਨ ਨੇ, ਕਿਸੇ ਨੂੰ ਰਾਸ਼ਨ ਨਹੀਂ, ਕਿਸੇ ਨੂੰ ਮੰਜਾ ਨਹੀਂ, ਕਿਸੇ ਨੂੰ।
ਪਤਾ। ਤੇ ਸਾਨੂੰ ਕੀ ਮਿਲਿਆ?
ਇਹ ਦੇਖੋ ਤੁਸੀਂ, ਤਿੰਨ ਤਿੰਨ ਮੰਜੇ ਦੋ ਪਹਿਲੇ ਲੈ ਕੇ ਚਲ ਗਏ ਹੋ।
ਅਸੀਂ ਤੇ ਕੋਈ ਮੰਜਾ ਨਹੀਂ, ਉਹ ਦੀਦੀ ਉਹ ਦੀਦੀ ਨੇ ਦਿੱਤਾ ਮੰਜਾ, ਅਸੀਂ ਮੰਗ ਉਹਨਾਂ ਕੋਲ ਪੁੱਛ ਕੇ ਆ।
ਦੇਖੋ। ਲੱਗਦਾ ਵੀ ਉੱਥੋਂ ਤਾਰਾਗੜ੍ਹ ਤੋਂ ਇੱਥੇ ਬੰਦਿਆਂ ਨੂੰ ਲੈਣਾ ਚਾਹੀਦਾ ਰਾਸ਼ਨ।
ਚਲੋ ਗਰੀਬ ਬੰਦੇ, ਅਸੀਂ ਕਿਹੜੇ ਰਾਸ਼ਨ ਤੇ ਦਿੱਤਾ ਨੀ ਸਾਨੂੰ ਕੋਈ ਵੀ।
ਨਹੀਂ ਲੱਗਦਾ। ਮੰਜੇ ਲੈ ਗਏ ਨਾ?
ਇੱਕੋ ਮੰਜਾ ਦਿੱਤਾ ਉਹ ਸਾਨੂੰ।
ਨਹੀਂ, ਦੇਖੋ ਨਾ, ਜਿਹੜੇ ਇਹ ਪਿੰਡ ਦੇ ਵਿੱਚ
ਸਾਡੇ ਨਹੀਂ ਗੱਡੀ ਆਏ ਕੋਈ।
ਉੱਥੇ ਮੈਂ ਨਹੀਂ ਉੱਥੇ ਉੱਲੇ ਬੈਠੇ ਦਾ ਯਾਰ।
ਸਾਡੇ ਨਹੀਂ ਗੱਡੀ ਆਇਆ ਕੋਈ।
ਤੁਸੀਂ ਤਸਵੀਰਾਂ ਦੇਖ ਰਹੇ ਹੋ ਵੀ ਤਾਰਾਗੜ੍ਹ ਤੋਂ ਲੋਕ ਜਿਹੜੇ ਨੇ ਇੱਥੇ ਮੰਜੇ ਬਿਸਤਰੇ ਹੋਣ, ਰਾਸ਼ਨ ਹੋਵੇ, ਉਹਦਾ ਫਾਇਦਾ ਲੈਂਦੇ ਨਜ਼ਰ ਆ ਰਹੇ ਹਨ। ਪਰ ਜਿਹੜੇ ਲੋਕ ਜਿਹੜੇ ਇਸ ਸਮੇਂ ਹਾੜ ਦੀ ਮਾਰ ਦੇ ਵਿੱਚ ਪਏ ਹਨ, ਦੇਖੋ ਤੁਸੀਂ ਤਸਵੀਰਾਂ, ਇਹਨਾਂ ਲੋਕਾਂ ਦੇ ਵਿੱਚ ਰੋਸ ਹੈ ਵੀ ਸਾਡੇ ਤੱਕ ਰਾਸ਼ਨ ਨਹੀਂ ਪਹੁੰਚ ਰਿਹਾ ਹੈਗਾ। ਇੱਥੇ ਸਾਡੇ ਨਾਲ ਹੋਰ ਕਈ ਵੀਰ ਜਿਹੜੇ ਨੇ ਇੱਥੇ ਜੁੜੇ ਹੈਗੇ। ਭਾਜੀ, ਕੀ ਨਾਂ ਆਪਣਾ?
ਮੇਰਾ ਨਾਮ ਰਵੀ ਕੁਮਾਰ ਹੈ ਜੀ।
ਰਵੀ ਜੀ, ਦੇਖਿਆ ਗਿਆ ਕਿ ਇੱਥੇ ਮੰਜਿਆਂ ਦੀ ਲੁੱਟ ਖੋਹ ਬੜੀ ਹੋਈ ਹੈ, ਰਾਸ਼ਨ ਦੀ ਵੀ ਲੋੜ।
ਬਹੁਤ ਜ਼ਿਆਦਾ। ਮੈਂ ਕਹਿੰਦਾ ਵੀ ਸਰ, ਗੱਲ ਇਦਾਂ ਹੈਗੀ ਆ।
ਆਪਣਾ ਮੁਹੱਲਾ ਕਿਹੜਾ?
ਮੇਰਾ ਮਹੱਲਾ ਇਹ ਝੁੰਬਰ ਗਿਣਿਆ ਜਾਂਦਾ ਆ। ਇੱਧਰ ਤੇ ਤੁਸੀਂ ਹਾਲਾਤ ਦੇਖ ਲਓ, ਬਾਕੀ ਇੱਧਰ ਤੇ ਗੱਲ ਕੇ ਵੀ ਜਿਹਨਾਂ ਨੂੰ ਲੋੜਵੰਦ ਕਿਸੇ ਨੂੰ ਤੇ ਇੱਧਰ ਸਮਾਨ ਮਿਲਿਆ, ਪੰਜ ਚਾਰ ਘਰਾਂ ਨੂੰ ਸਮਾਨ ਇੱਥੇ ਮਿਲਿਆ, ਐਵੇਂ ਕਾਹਨੂੰ ਝੂਠ ਮਾਰਨਾ, ਠੀਕ ਹੈ ਜੀ। ਬਾਕੀ ਜਿਹੜੇ ਇੱਦਾਂ ਹੀ ਸਾਰੇ ਫਿਰ ਰਹੇ ਨੇ, ਇਹ ਵੀ ਬੰਦਾ ਖਾਲੀ ਆ ਰਿਹਾ ਵੀ ਸਾਡੇ ਮਹੱਲੇ ਦਾ ਆ, ਇੱਧਰ ਨਹੀਂ ਤੇ ਇੱਧਰ ਤੁਹਾਨੂੰ ਪਤਾ ਵੀ ਦੂਰ ਤੱਕ ਜਿਹੜੀ ਦੁਨੀਆ ਉਹ ਲੈ ਗਈ ਇੱਥੋਂ ਸਮਾਨ।
ਤੁਸੀਂ ਦੇਖਦੇ ਹੋ ਵੀ ਤਾਰਾਗੜ੍ਹ ਤੋਂ ਇੱਥੇ ਲੋਕ
ਮੰਜੇ ਉਹ ਲੈ ਕੇ, ਕਹਿਣ ਦਾ ਮਤਲਬ ਇਹ ਜਿਹੜੇ ਲੋਕਾਂ ਨੂੰ ਲੋੜ ਹੈ ਨਹੀਂ ਨਾ ਮੰਜਿਆਂ ਦੀ, ਉਹ ਮੰਜੇ ਤਾਂ ਉਹਨਾਂ ਨੂੰ ਲੋਕਾਂ ਨੂੰ ਦਿੱਤੇ ਨੇ ਜੀ।
ਦੇਖੇ ਗਏ ਰਾਸ਼ਨ ਤੇ ਪਿੰਡ ਪੰਮੇ ਵਾਸਤੇ ਆਇਆ, ਜਿਹੜੇ ਉਹ ਮੰਜੇ ਬਿਸਤਰੇ ਹੋ
ਇਹ ਤੇ ਵੇਖੋ ਜੀ, ਇਹ ਵੰਡਣੇ ਵਾਲਾ ਬੰਦਾ, ਜਿਹੜਾ ਵੰਡਣੇ ਵਾਲਾ ਬੰਦਾ ਉਹ ਬੇਵਕੂਫ ਹੈ। ਮੈਂ ਕਹਿੰਦਾ ਜੇ ਤੁਸੀਂ ਲਿਸਟ ਬਣਾਈ ਤੇ ਜਿੰਦਾ ਰੁੜੇ ਦਾ ਹੁੰਦਾ ਤੇ ਲਿਸਟ ਬਣਾਓ।
ਜਿਹਦਾ ਰੁੜੇ ਦਾ
ਜੇ ਗੱਲ ਕਰੀਏ ਤੇ
ਇਹ ਦੇਖੋ, ਇਹਦੇ ਵੀ ਲੈ ਬਿਆਨ।
ਪੰਜਾਂ ਛੇ ਬੰਦੇ ਦਾ ਡੇਰਾ ਕਿੰਨਾ 30-35 ਡੇਰੇ ਦਾ ਰਾਸ਼ਨ ਕਿੰਨਾ ਪਿੰਡ ਦੇ ਲੈ ਗਏ ਨੇ, ਪੰਜੇ ਛੇ ਪਿੰਡ ਦੇ ਬੰਦੇ ਰਾਸ਼ਨ ਲੈ ਗਏ ਨੇ।
ਗੱਲ ਕਰਨਾ ਐਮਐਲਏ ਸੀਮਾ ਦੇਵੀ ਜਿਹੜੀ ਹੈ ਨਾ, ਸਾਬਕਾ ਰਹੇ ਨੇ, ਉਹਨਾਂ ਦਾ ਪਿੰਡ ਭਰਿਆਲ ਹੈਗਾ।
ਸਾਨੂੰ ਮਿਲਿਆ ਕੱਖ ਨਹੀਂ।
ਹਾਂਜੀ, ਹਾਂਜੀ।
ਜੇ ਤਾਰਾਗੜ੍ਹ ਦੇ ਲੋਕ ਆ ਕੇ ਇੱਥੋਂ ਮੰਜੇ ਲੈ ਰਹੇ ਨੇ, ਤੇ ਕੀ ਉਹਨਾਂ ਵੱਲੋਂ ਗੱਡੀ ਉੱਥੇ ਨਹੀਂ ਉਤਾਰਨੀ ਚਾਹੀਦੀ ਸੀ?
ਉਹ ਬਿਲਕੁਲ ਉੱਥੇ ਉਤਰਨੀ ਚਾਹੀਦੀ।
ਤੇ ਫਿਰ ਇੱਥੇ ਕਿਉਂ ਲੋਕਾਂ ਨੂੰ ਜਿਹੜਾ ਕੋਲੀਆਂ ਹੋ ਗਿਆ, ਪੰਮਾ ਹੋ ਗਿਆ, ਹੋਰ ਇਲਾਕਿਆਂ ਨੂੰ
ਇੱਥੇ ਤੇ ਐਵੇਂ ਹੀ ਹੜਕੱਪੀ ਪਾਈ ਹੈ ਨਾ ਜੀ, ਇੱਥੇ ਕੋਈ ਗੱਲ ਕੇ ਉਦਾਂ ਦਾ ਕੋਈ ਸਿਸਟਮ ਨਹੀਂ ਬਣਿਆ।
ਬਦਨਾਮ ਕੀਤਾ ਜਾ ਰਿਹਾ ਲੋਕਾਂ
ਜੇ ਇਹਨਾਂ ਨੂੰ ਗੱਲ ਕੇ ਵੀ ਚਾਹੀਦਾ ਸੀ, ਉਹਨਾਂ ਨੂੰ ਮਿਲਿਆ ਕਿਸੇ ਨੂੰ ਨਹੀਂ ਜੀ ਇੱਥੇ।
ਇਕੱਠੀ ਹੋ ਕੇ ਦੁਨੀਆ ਮਾਰਨ ਹੈ।
ਜੋ ਮਰਜ਼ੀ ਵੰਡੀ ਜਾਣ ਇਦਾਂ, ਜਿਹਦੇ ਕੋਲ ਚੜ੍ਹਦਾ ਉਹ ਰੱਖ ਜਾਂਦਾ ਆਪਣੇ ਕੋਲ ਹੀ।
ਇਹ ਮੈਂ ਦੇਖਿਆ ਤੁਹਾਡੇ ਘਰਾਂ ਦੇ ਹਾਲਾਤ ਬੜੇ ਮਾੜੇ ਹੈਗੇ ਨੇ।
ਉਹ ਤੇ ਆਪਣੀ ਆਪਣੀ ਗੱਲ ਕੇ ਹਰ ਬੰਦਾ ਜਿਹੜਾ ਆਪਣੀ ਪਾਵਰ ਦੜਾ ਰਿਹਾ। ਜੇ ਤੇਰੇ ਕੋਲ ਆਂਦਾ ਕੋਈ ਚੀਜ਼ ਤੇ ਤੂੰ ਉਹ ਗੱਲ ਕੇ ਕੰਟਰੋਲ ਕਰ ਲੈਂਦਾ, ਜੇ ਉਹਦੇ ਕੋਲ ਆਂਦਾ ਉਹ ਕਰ ਲੈਂਦਾ। ਪਿੰਡ ਦੇ ਵਿਚਾਰਾ ਉਦਾਂ ਹੀ ਫਿਰ ਰਿਹਾ ਇੱਥੇ, ਤੁਹਾਨੂੰ ਮੈਂ ਸਹੀ ਗੱਲ
ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਹਾਂਜੀ।
ਮਿਲਿਆ ਕੋਈ ਰਾਸ਼ਨ ਤੁਹਾਨੂੰ, ਕੋਈ ਮੰਜਾ ਬਿਸਤਰਾ ਕੋਈ ਵਗੈਰਾ ਕੁਛ?
ਨਹੀਂ ਭਾਜੀ, ਸਾਨੂੰ ਮਿਲਿਆ, ਪਰ ਕਈ ਪਿੰਡ ਦੇ ਲੋਕੀ ਇਦਾਂ ਦੇ ਜਿਨ੍ਹਾਂ ਨੂੰ ਮਿਲਿਆ ਨਹੀਂ। ਮਤਲਬ ਕਹਿਣ ਦਾ ਕਿ ਬਾਹਰ ਦਿਆਂ ਨੂੰ ਮਿਲ ਗਿਆ, ਪਿੰਡ ਵਾਲਿਆਂ ਨੂੰ ਨਹੀਂ ਮਿਲਿਆ।
ਕੀ ਮਕਸਦ ਪਿੰਡਾਂ ਦੇ ਵਿੱਚ ਜਿਹੜੀਆਂ ਸਰਪੰਚਾਂ ਵੱਲੋਂ ਲਿਸਟਾਂ ਮੈਂ ਦੇਖੀਆਂ ਨੇ, ਲਿਸਟਾਂ ਵੀ ਬਣਾਈਆਂ ਜਾ ਰਹੀਆਂ, ਨਾਂ ਵੀ ਬੋਲੇ ਜਾ ਰਹੇ ਨੇ।
ਜਿਹੜੇ ਲੋੜ
ਨਾ।
ਪਰ ਬਾਹਰ ਦੇ ਲੋਕ ਕਿਸ ਤਰ੍ਹਾਂ ਮੰਜੇ ਵੀ ਲੈ ਗਏ ਤੇ ਰਾਸ਼ਨ ਵੀ ਲੈ ਗਏ?
ਇਹ ਭਾਜੀ ਆਪਣੀ ਪਾਵਰ ਹੀ ਸਮਝ ਲਓ, ਵਰਤ ਲਓ ਕਿ ਜੇ ਬਾਹਰ ਦੇ ਕੋਈ ਆਪਣਾ ਕੋਈ ਸੱਜਣ ਮਿੱਤਰ ਉਹਦਾ ਨਾਂ ਪਾਤਾ, ਉਹਨੂੰ ਦੇ ਤਾ, ਪਿੰਡ ਵਾਲੇ ਰਹਿ ਗਏ ਤੇ ਰਹਿ ਗਏ।
ਅਸੀਂ ਕੋਈ ਝੂਠ ਵਾਲੀ ਗੱਲ, ਇੰਦੀ ਪੈਲੀ ਵਿੱਚ ਬੈਠੇ ਦੇ, ਅਸੀਂ ਕੋਈ ਝੂਠ ਵਾਲੀ ਗੱਲ ਤਾਂ ਨਹੀਂ ਕੋਈ ਵੀ। ਸਾਨੂੰ ਤੇ ਕੋਈ ਰਾਸ਼ਨ ਮਿਲਣ ਦੇ ਨਹੀਂ ਤਾਂ ਪਿੰਡ ਦੇ ਜਿਹੜਾ ਬੰਦਾ ਉਹ ਲੈ ਜਾਂਦੇ ਨੇ।
ਇੱਕ ਵਾਰੀ ਵੀ ਨਹੀਂ ਰਾਸ਼ਨ ਪਹੁੰਚਿਆ ਤੁਹਾਡੇ?
ਨਾ ਜੀ ਨਾ, ਲੈ ਜਾਂਦੇ, ਪਿੰਡ ਦੇ ਲੈ ਜਾਂਦੇ ਨੇ ਜਾ ਕੇ।
ਦੇਖਿਆ ਕਾਫੀ ਗੱਡੀਆਂ ਜਿਹੜੀਆਂ ਨਾ ਇੱਧਰੋਂ ਨਿਕਲਦੀਆਂ ਹੈਗੀਆਂ ਤੇ ਹਰ ਇੱਕ ਪਰਿਵਾਰ ਨੂੰ
ਗੱਡੀ ਰੁਕਦੀ ਕੋਈ ਨਹੀਂ ਉੱਥੇ ਸਾਡੇ ਡੇਰੇ।
ਹੁਣ ਤੁਸੀਂ ਆਏ ਸੀ ਇੱਥੇ ਮੰਜਾ ਲੈਣ?
ਹਾਂਜੀ।
ਤੁਹਾਨੂੰ ਬੁਲਾਇਆ ਸੀ?
ਕੱਖ ਨਹੀਂ ਮਿਲਿਆ ਵੀ, ਬਾਤ ਵੀ ਨਹੀਂ ਸਾਡੀ ਕਿਸੇ ਨੇ ਪੁੱਛੀ।
ਇਸ ਤਰ੍ਹਾਂ ਹੀ ਰੋਸ ਜਿਹੜਾ ਲੋਕਾਂ ਦੇ ਵਿੱਚ ਲਗਾਤਾਰ ਦੇਖਣ ਨੂੰ ਮਿਲ ਰਿਹਾ। ਪਿੰਡਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਲੋਕਾਂ ਦੇ ਜਿਨ੍ਹਾਂ ਨੂੰ ਜ਼ਰੂਰਤ ਹੈਗੀ ਆ, ਉਹਨਾਂ ਤੱਕ ਕੋਈ ਵੀ ਚੀਜ਼ ਨਹੀਂ ਪਹੁੰਚ ਰਹੀ ਹੈਗੀ। ਪਰ ਲੇਕਿਨ ਤੁਸੀਂ ਫਾਇਦਾ ਦੇਖਿਆ, ਤਾਰਾਗੜ੍ਹ ਤੋਂ ਜਿਹੜੇ ਦੁਨੀਆ ਇੱਥੋਂ ਦੋ ਦੋ ਤਿੰਨ ਤਿੰਨ ਮੰਜੇ ਜਿਹੜੇ ਲੈ ਕੇ ਚਲ ਗਏ ਹਨ, ਪਰ ਜਿਹੜੇ ਇੱਥੇ ਮੌਕੇ ਦੇ ਲੋਕ ਜਿਹੜੇ ਹਨ, ਤਸਵੀਰਾਂ ਪਹਿਲਾਂ ਦੇਖ ਸਕਦੇ ਹੋ ਵੀ ਇਹਨਾਂ ਲੋਕਾਂ ਦੇ ਕਿੱਦਾਂ ਦੇ ਹਾਲਾਤ ਹਨ। ਦੱਸਿਆ ਜਾ ਰਿਹਾ ਕਿ ਇਸ ਮੁਹੱਲੇ ਨੂੰ ਕੋਈ ਇੱਕ, ਦੋ, ਤਿੰਨ ਬੰਦਿਆਂ ਨੂੰ ਜਿਹੜਾ ਆ ਮੰਜਾ ਜਾਂ ਬਿਸਤਰਾ ਜਾਂ ਰਾਸ਼ਨ ਮਿਲਿਆ ਹੈਗਾ, ਪਰ ਬਾਕੀ ਦੀ ਜੇ ਗੱਲ ਕਰੀਏ ਤਾਂ ਬਾਹਰ ਦੇ ਹੀ ਲੋਕ ਜਿਹੜਾ ਹੈ ਇਸ ਚੀਜ਼ ਦਾ ਫਾਇਦਾ ਲੈ ਰਹੇ ਹਨ। ਤੇ ਕੋਲੀਆਂ ਪਿੰਡ ਨੂੰ ਇੰਨਾ ਕੁ ਬਦਨਾਮ ਕਰ ਚੁੱਕੇ ਹਨ ਕਿ ਕੋਲੀਆਂ ਦਾ ਹੀ ਨਾਂ ਲੈ ਕੇ, ਮੈਂ ਹੁਣ ਵੀ ਇੱਕ ਜਿਹੜੀ ਲੇਡੀਜ਼ ਤਾਰਾਗੜ੍ਹ ਤੋਂ ਸੀ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਮੈਂ ਇੱਥੋਂ ਦੀ ਹੀ ਰਹਿਣ ਵਾਲੀ ਹਾਂ। ਪਰ ਦਰਅਸਲ ਗੱਲ ਕੀ ਸੀ, ਉਹ ਤਾਰਾਗੜ੍ਹ ਦੇ ਰਹਿਣ ਵਾਲੇ ਸੀ। ਇੱਥੇ ਪੰਮੇ ਦੀ ਗੱਲ ਕਰੀਏ ਚਾਹੇ ਕੋਲੀਆਂ ਦੀ ਗੱਲ ਕਰੀਏ, ਲਗਾਤਾਰ ਜਿਹੜੀਆਂ ਵੀਡੀਓ ਵਾਇਰਲ ਕੀਤੀਆਂ ਜਾ ਰਹੀਆਂ ਕਿ ਕੋਲੀਆਂ ਪਿੰਡ ਦੇ ਹੋਣ ਚਾਹੇ ਪੰਮੇ ਦੇ ਹੋਣ, ਉਹ ਲਗਾਤਾਰ ਜਿਹੜੇ ਰਾਸ਼ਨ ਲੈਂਦੇ ਨਜ਼ਰ ਆ ਰਹੇ ਆ, ਪਰ ਤਸਵੀਰਾਂ ਕੁਝ ਹੋਰ ਹੀ ਜਿਹੜੀਆਂ ਸਾਹਮਣੇ ਆ ਰਹੀਆਂ ਹਨ। ਇਸੇ ਤਰ੍ਹਾਂ ਦੀ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ, ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।